ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਕਿਸਾਨ ਵੀਰ, ਜਿਹੜੇ ਖੇਤ ਵਿੱਚ ਆਪਾਂ ਖੜ੍ਹੇ ਹੋਏ ਹਾਂ, ਇਹ ਖੇਤ ਜਿਹੜੀ ਜੰਨਤ ਹੈ ਉਹ ਲੱਗੀ ਹੋਈ ਹੈ ਔਰ ਜਿਹੜੇ ਇਹਦੇ ਹਾਲਾਤ ਸੀ ਉਹ ਬਹੁਤ ਜ਼ਿਆਦਾ ਹੀ ਮਾੜੇ ਤੇ ਜ਼ਿਆਦਾ ਭਿਆਨਕ ਸੀਗੇ। ਜੇ ਤੁਸੀਂ ਉਹਦਾ ਪ੍ਰਤੱਖ ਵੇਖਣਾ ਹੈ, ਤੁਸੀਂ ਆਪਾਂ 15 ਫਰਵਰੀ ਨੂੰ ਜਿਹੜੀ ਵੀਡੀਓ ਆਪਣੇ ਚੈਨਲ 'ਤੇ ਪਾਈ ਹੋਈ ਹੈ, ਖੇਤੀਬਾੜੀ ਅਪਡੇਟ ਚੈਨਲ 'ਤੇ ਆਪਾਂ ਅਪਲੋਡ ਕਰੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਇਹ ਬਾਈ ਬਿਲਕੁਲ ਜਿਹੜੀ ਇਹ ਵਾਹੁਣ ਨੂੰ ਤਿਆਰ ਸੀ, ਕਿਉਂਕਿ ਇਹਦੇ 'ਚ ਪੀੜਕ ਬਹੁਤ ਜ਼ਿਆਦਾ ਸੀ। ਜਿਹੜੇ ਪੌਦੇ ਸੀਗੇ ਬਿਲਕੁਲ ਪਕਰੋੜ ਹੋ ਕੇ, ਪੱਕ ਕੇ, ਬਿਲਕੁਲ ਪੀਲੇ ਹੋ ਕੇ ਜਮਾਂ ਐਂ ਖਤਮ ਹੋਏ ਖੜ੍ਹੇ ਸੀਗੇ ਕਿ ਬਾਈ ਨੇ ਨਿਰਣਾ ਕਰ ਲਿਆ ਸੀ ਕਿ ਮੈਂ ਵਾਹ ਕੇ ਇਹਦੇ ਵਿੱਚ ਮੱਕੀ ਲਾਉਣੀ ਹੈ ਤੇ ਵੀ ਆਪਾਂ ਨੂੰ ਵਾਹ ਕੇ ਤੇ ਮੱਕੀ ਦਾ ਲਾ ਕੇ ਤੇ ਸਾਡਾ ਖੇਤ ਕਿਤੇ ਖਾਲੀ ਨਾ ਰਹਿ ਜਾਵੇ। ਲੇਕਿਨ ਆਪਾਂ ਬਾਈ ਨੂੰ ਇੱਕ ਚੀਜ਼ ਦਾ ਵਿਸ਼ਵਾਸ ਦਿਵਾਇਆ ਸੀਗਾ ਵੀ ਜਿਹੜੀ ਇਹ ਹੈ ਖਾਲੀ ਨਹੀਂ ਰਹਿਣੀ, ਤੇ ਪਰ ਬਾਈ ਦੀ ਮਿਹਨਤ ਨੇ ਵੀ ਕੰਮ ਕੀਤਾ ਤੇ ਆਪਾਂ ਪੂਰਾ ਜ਼ੋਰ ਲਾ ਕੇ ਬਾਈ ਦੇ ਜਿਹੜੀ ਨਾਲ ਖੜ੍ਹ ਕੇ ਮਦਦ ਕੀਤੀ ਤੇ ਬਾਈ ਨੂੰ ਚੰਗੇ ਜਿਹੜੇ ਪ੍ਰੋਡਕਟ ਆ ਦਵਾਈ ਦੇ ਆਪਾਂ ਕਰਾਏ। ਤੁਸੀਂ ਅੱਜ ਜਿਹੜੀ ਖੇਤ ਦੀ ਸਥਿਤੀ ਹੈ ਉਹ ਦੇਖ ਸਕਦੇ ਹੋ, ਬਿਲਕੁਲ ਕੱਚਾ ਹਰਾ ਭਰਾ ਜਿਹੜਾ ਖੇਤ ਹੈ ਹੋ ਚੁੱਕਿਆ। ਅੱਜ ਬਾਈ ਤੁਹਾਨੂੰ ਮੈਂ ਬਾਈ ਨੂੰ ਮਿਲਾ ਵੀ ਦਿੰਦਾ, ਪਰ ਬਾਈ ਅੱਜ ਹੈ ਨਹੀਂ ਗੇ, ਅਚਾਨਕ ਮੈਨੂੰ ਫੀਲਡ 'ਚ ਆਉਣਾ ਪੈ ਗਿਆ ਤੇ ਬਾਈ ਕਿਤੇ ਬਾਹਰ ਚਲੇ ਗਏ। ਨਹੀਂ ਮੈਂ ਤੁਹਾਨੂੰ ਉਹਨਾਂ ਦੇ ਮੂੰਹੋਂ ਕਹਾਂਦਾ ਵੀ ਹਾਂ ਵੀ ਬਾਈ ਮੈਂ ਬਾਕੀ ਵਾਹੁਣ ਨੂੰ ਤਿਆਰ ਸੀਗਾ। ਕਿਸੇ ਵੀ ਖੇਤ ਵਿੱਚ ਸਮੱਸਿਆ ਇਸ ਤਰ੍ਹਾਂ ਦੀ ਆਈ ਹੋਈ ਹੈ, ਤੁਸੀਂ ਸਾਡੇ ਨੰਬਰ 'ਤੇ ਕੰਟੈਕਟ ਕਰਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਜਿੱਥੋਂ ਤੱਕ ਸਾਡੀ ਮਾਰ ਪੈਂਦੀ ਹੈ, ਜਿੱਥੋਂ ਤੱਕ ਅਸੀਂ ਪਹੁੰਚ ਕਰ ਸਕਦੇ, ਉੱਥੋਂ ਤੱਕ ਤੁਹਾਡਾ ਖੇਤ ਹੈ ਜਿਹੜਾ ਅਸੀਂ ਲਾਜ਼ਮੀ ਦੇਖਾਂਗੇ, ਕਿਉਂਕਿ ਤੁਹਾਡਾ ਖੇਤ ਦੇਖਣਾ, ਤੁਹਾਡੀ ਫਸਲ ਦੇਖਣੀ ਸਾਡਾ ਸਭ ਤੋਂ ਵੱਡਾ ਜਿਹੜਾ ਸਾਡਾ ਧਰਮ ਹੈ। ਸਾਡੀ ਦੁਕਾਨਦਾਰੀ ਦਾ ਉਹ ਇੱਕ ਆਪਾਂ ਨੀਂਹ ਕਹਿ ਸਕਦੇ ਹਾਂ ਵੀ ਸਾਡੀ ਦੁਕਾਨਦਾਰੀ ਨੀਂਹ ਹੈਗੀ ਉਹ, ਕਿਉਂਕਿ ਜਦੋਂ ਤੱਕ ਤੁਸੀਂ ਖੁਸ਼ਹਾਲ ਹੋ ਉਦੋਂ ਤੱਕ ਹੀ ਅਸੀਂ ਖੁਸ਼ਹਾਲ ਹਾਂ। ਪਰ ਇੱਕ ਚੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮੈਂ ਦੇਖਦਾ ਕਿ ਜਦੋਂ ਆਪਾਂ ਫਸਲ ਚਲਾ ਦਿੰਦੇ ਹਾਂ, ਬਹੁਤ ਸਾਰੇ ਸਾਡੇ ਫਾਰਮਰ ਕੀ ਕਰਦੇ ਆ, ਜਦੋਂ ਬਿਲਕੁਲ ਫਸਲ ਤੁਹਾਡੀ ਵੈਂਟੀਲੇਟਰ 'ਤੇ ਪਈ ਹੁੰਦੀ ਹੈ, ਜਮਾਂ ਖਤਮ ਹੋਣ ਦੇ ਕੰਢੇ ਪਈ ਹੁੰਦੀ ਹੈ, ਤੁਸੀਂ ਸਾਨੂੰ ਉਸ ਟਾਈਮ ਆ ਕੇ ਸਾਡਾ ਕੰਟੈਕਟ ਕਰਦੇ ਹੋ। ਅਸੀਂ ਜੀ ਜਾਨ ਲਾ ਕੇ ਉਸ ਚੀਜ਼ ਨੂੰ ਤੁਹਾਨੂੰ ਬਿਲਕੁਲ ਖੜ੍ਹੀ ਕਰ ਲੈਂਦੇ ਹਾਂ, ਮਰੀ ਪਈ ਨੂੰ ਪਰਮਾਤਮਾ ਮਿਹਰ ਕਰਦਾ ਤੇ ਆਪਾਂ ਉਹਨੂੰ ਉਠਾ ਲੈਂਦੇ ਹਾਂ। ਲੇਕਿਨ ਤੁਸੀਂ ਦੁਬਾਰਾ ਫਿਰ ਉਹੀ ਜੁਗਾੜੂ ਦਵਾਈਆਂ 'ਤੇ ਫੇਰ ਆ ਜਾਂਦੇ ਹੋ ਤੇ ਦੁਬਾਰਾ ਫਸਲ ਨੂੰ ਉਹੀ ਸਥਿਤੀ ਵਿੱਚ ਫੇਰ ਲਿਆ ਆਉਂਦੇ ਹੋ, ਕਿਉਂਕਿ ਫਿਰ ਉਹ ਗੱਲ ਹੋ ਗਈ, ਪਹਿਲਾਂ ਮਾਰਨਾ ਫਿਰ ਜਿਉਂਦਾ ਕਰਨਾ, ਫਿਰ ਮਾਰਨਾ ਫਿਰ ਜਿਉਂਦਾ ਕਰਨਾ, ਇਹ ਸਰਕਲ ਬੜਾ ਲੰਮਾ ਵਗ ਜਾਂਦਾ ਹੈ। ਇਸ ਕਰਕੇ ਦੇਖੋ, ਮੈਂ ਪਹਿਲਾਂ ਵੀ ਹਰ ਇੱਕ ਵੀਡੀਓ ਬੋਲਦਾ ਹੁੰਦਾ ਵੀ ਇੱਕ ਦੇ ਬਣ ਕੇ ਚੱਲਿਆ ਕਰੋ, ਉਹ ਤੋਂ ਹੀ ਟ੍ਰੀਟਮੈਂਟ ਲਿਆ ਕਰੋ। ਥਾਂ ਥਾਂ ਜੇ ਤੁਸੀਂ ਜਾਓਗੇ ਨੁਕਸਾਨ ਕਰ ਲਓਗੇ, ਤੁਹਾਡਾ ਨੁਕਸਾਨ ਵੀ ਹੈ ਤੇ ਅਗਲੇ ਦਾ ਨੁਕਸਾਨ ਵੀ ਹੈਗਾ। ਕਈ ਵਾਰੀ ਕਾਰਨ ਕੀ ਹੁੰਦਾ, ਹਰ ਇੱਕ ਵੀਡੀਓ 'ਚ ਬੋਲਦੇ ਹੁੰਦੇ ਆ ਵੀ ਜੁਗਾੜੂ ਚੀਜ਼ਾਂ ਨਾ ਵਰਤਿਆ ਕਰੋ, ਜਿਹੜੀ ਤੁਹਾਡੀ ਫਸਲ ਹੈ ਬਹੁਤ ਜ਼ਿਆਦਾ ਕੀਮਤੀ ਹੈ, ਸੋ ਇਸ ਨੂੰ ਆਪਣੀ ਬਣਾ ਕੇ ਚੱਲਿਆ ਕਰੋ। ਤੁਸੀਂ ਇਹ ਚੀਜ਼ ਨਾ ਸੋਚੋ ਵੀ ਅਸੀਂ ਖਬਣੀ ਕੀ ਥਾਂ ਥਾਂ ਵੱਧ ਕਰਾਂਗੇ ਤਾਂ ਖਬਣੀ ਇਹ ਵੱਧ ਝਾੜ ਦੇਣਾ। ਉਹ ਚੀਜ਼ ਨਹੀਂ ਹੁੰਦੀ, ਗੱਲ ਸਹੀ ਕਰਨ ਦੀ ਹੈ। ਪਹਿਲਾਂ ਇਸ ਬਾਈ ਨੇ ਇੱਥੇ ਬਹੁਤ ਸਾਰੇ ਸਪਰੇਆਂ ਕੀਤੀਆਂ, ਘੱਟੋ ਘੱਟ ਜਿਸ ਟਾਈਮ ਮੈਂ ਖੇਤ ਗੇੜਾ ਮਾਰਿਆ, ਮੈਨੂੰ ਬਾਈ ਨੇ ਫੋਨ ਕਰਕੇ ਸੱਦਿਆ, ਉਦੋਂ ਪਹਿਲਾਂ ਮਤਲਬ ਕਿ 10-11 ਸਪਰੇਹਾਂ ਕਰ ਚੁੱਕਿਆ ਸੀਗਾ। ਹੁਣ ਕਾਰਨ ਕੀ ਹੋਇਆ, ਦੁਕਾਨਦਾਰ ਨੇ ਬਾਈ ਦਾ ਝੁੱਗਾ ਲਾਹ ਲਿਆ, ਉਹਨੂੰ ਪੈਸੇ ਬਣ ਗਏ, ਕੋਈ ਸਮੱਸਿਆ ਨਹੀਂ, ਲੇਕਿਨ ਜਿੱਥੇ ਨੁਕਸਾਨ ਬਾਈ ਦਾ ਹੋ ਗਿਆ ਉਹਦੀ ਭਰਪਾਈ ਕਰਨੀ ਬਹੁਤ ਔਖੀ ਹੈ। ਸੋ ਇਸ ਕਰਕੇ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ ਵੀਰਾਂ ਬਣ ਕੇ, ਜੇ ਕੋਈ ਇਹੋ ਜਿਹੀ ਸਮੱਸਿਆ ਆਉਂਦੀ ਹੈ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ, ਤੁਹਾਡੇ ਨਾਲ ਅਸੀਂ ਬਣਦਾ ਪੂਰਾ ਜਿਹੜਾ ਕੰਮ ਹੈ ਜੀ ਜਾਨ ਲਾ ਕੇ ਕਰਾਂਗੇ, ਪਰ ਜੁੜ ਕੇ ਸਾਡੇ ਨਾਲ ਚੱਲਿਓ, ਕਿਉਂਕਿ ਦਿੱਕਤ ਬਾਅਦ 'ਚ ਫਿਰ ਔਖੀ ਹੋ ਜਾਂਦੀ ਹੈ।
ਧੰਨਵਾਦ ਸਭ ਦਾ, ਵੀਡੀਓ ਸ਼ੇਅਰ ਕਰਿਓ, ਪਰਮਾਤਮਾ ਤੁਹਾਡੇ ਤੇ ਮਿਹਰ ਕਰੇ। ਆਪਣੇ ਚੈਨਲ ਜ਼ਰੂਰ ਤੁਸੀਂ ਫੋਲੋ ਤੇ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਾਂ ਤੁਹਾਡੇ ਲਈ ਕੰਮ ਦੀ ਚੰਗੀ ਚੰਗੀ ਵੀਡੀਓ ਲੈ ਕੇ ਆ ਰਹੇ ਹਾਂ। ਪਰ ਅੱਜ ਬਾਈ ਹੈ ਨਹੀਂ, ਤੁਹਾਡੀ ਮੈਂ ਗੱਲ ਵੀ ਕਰਾਉਂਦਾ। ਤੇ ਹੁਣ ਖੇਤ ਦਾ ਬਹੁਤ ਜ਼ਿਆਦਾ ਫਰਕ ਹੈ, ਬਹੁਤ ਸੋਹਣਾ ਖੇਤ ਲੱਗ ਰਿਹਾ ਬਾਈ ਦਾ, ਖੇਤ ਪੂਰਾ ਭਰ ਚੁੱਕਿਆ। ਧੰਨਵਾਦ ਸਭ ਦਾ, ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ ਜੀ।